ਜਿਹੜਾ ਬਾਜਵਾ ਸਾਹਿਬ ਨੇ ਚਾਹੇ ਗਲਤ ਪ੍ਰਸੰਗ 'ਚ ਗੱਲ ਕੀਤੀ ਸੀ ਵੀ ਕਿਹੋ ਜਿਹਾ ਮਟੀਰੀਅਲ ਆ ਗਿਆ,
ਹਾਂਜੀ,
ਪਰ ਆਮ ਘਰਾਂ ਦੇ ਬੰਦੇ ਆ ਗਏ। ਆਮ ਘਰਾਂ ਦੇ ਬੰਦੇ ਉਹ ਵੀ ਆਉਣੇ ਚਾਹੀਦੇ ਜਿਨ੍ਹਾਂ ਨੂੰ ਅਕਲ ਹੋਵੇ, ਜਿਨ੍ਹਾਂ 'ਚ ਸਿਆਸਤ ਕਰਨ ਦੀ ਸਮਰੱਥਾ ਹੋਵੇ।
ਬਿਲਕੁਲ ਜੀ, ਬਿਲਕੁਲ।
ਤੁਸੀਂ 92 ਗੁੰਗੇ ਪਹਿਲਵਾਨ ਖੜੇ ਕਰ ਲਏ, ਫਰਦਾਂ ਦੇਣੀਆਂ ਬੰਦ ਹੋ ਗਈਆਂ, ਲੋਨ ਬੰਦ ਹੋ ਗਏ, ਸਰਕਾਰ ਦਾ ਇੱਕ ਹਿਸਾਬ ਨਾਲ ਕਾਨੂੰਨੀ ਕਬਜ਼ਾ ਕਰ ਲਿਆ ਤੇ ਸਾਲ ਇਹਨਾਂ ਦਾ ਇੱਕ ਰਹਿ ਗਿਆ, ਉਦੋਂ ਤੱਕ ਤਾਂ ਇਹਨਾਂ ਤੋਂ ਇਹੀ ਫਾਰਮੈਲਿਟੀ ਨਹੀਂ ਪੂਰੀ ਹੋਣੀ
ਜੀ। ਜੀ।
ਸੋ ਇਸ ਕਰਕੇ ਪੰਜਾਬ ਦਾ ਸੰਬੰਧ ਪਿੰਡਾਂ ਨਾਲ ਆ, ਪਿੰਡਾਂ ਦਾ ਸੰਬੰਧ ਖੇਤਾਂ ਨਾਲ ਆ। ਜ਼ਮੀਨ ਜੱਟ ਦੀ ਮਾਂ, ਹਮੇਸ਼ਾ ਉਹ ਕਹਿੰਦਾ, ਠੀਕ ਆ, ਆਪ ਆਪਦਾ ਭਲਾ ਬੁਰਾ ਸੋਚ ਕੇ ਜੋ ਮਰਜ਼ੀ ਕਰਦੇ, ਪਰ ਤੁਸੀਂ ਐਂ ਖੋਲੋਗੇ ਪੰਜਾਬ ਚੋਂ ਜ਼ਮੀਨਾਂ, ਇਹ ਸੰਭਵ ਨਹੀਂ ਜੀ। ਤੁਸੀਂ ਦੇਖ ਲਿਓ, ਇਹਨਾਂ ਨੂੰ ਥੁੱਕ ਕੇ ਚੱਟਣਾ ਪੈਣਾ ਪਿੰਡਾਂ 'ਚ ਤਾਂ ਵੜਨਾ ਇਹਨਾਂ ਦਾ ਬੰਦ ਹੋ ਗਿਆ।
ਜੀ।
ਜੋ ਸਾਰੀ ਭਾਜਪਾ ਦੀ ਨੀਤੀ ਆ, ਉਹ ਭਗਵੰਤ ਮਾਨ ਰਾਹੀਂ ਕੇਜਰੀਵਾਲ ਸਾਰੇ ਇੱਥੇ ਲਾਗੂ ਕਰ ਰਿਹਾ ਪੰਜਾਬ ਨੂੰ ਨਿਸ਼ਾਨੇ ਤੇ ਲਿਆ ਹੋਇਆ, ਪੰਜਾਬ ਨੂੰ ਨਿਸ਼ਾਨੇ ਤੇ ਲਿਆ ਹੋਇਆ
ਜੀ। ਜੀ।
ਸੋ ਇਸ ਕਰਕੇ ਸਭ ਤੋਂ ਵੱਧ ਉਪਜਾਊ ਜ਼ਮੀਨ ਆ। ਤੁਸੀਂ ਦੇਖੋ ਜੀ, ਕਿਸੇ ਮੌਕੇ ਚੰਡੀਗੜ੍ਹ ਵਸਾਇਆ ਸੀ, ਆਪਾਂ ਕਹਿੰਦੇ ਆ 28 ਪਿੰਡ ਉੱਜੜ ਗਏ, ਪਿੰਡ ਉੱਜੜੇ, ਉਹਨਾਂ ਦਾ ਨੁਕਸਾਨ ਹੋਇਆ।
ਜੀ। ਜੀ।
ਫਿਰ ਮੋਹਾਲੀ ਆ, ਉਹਦੇ ਆਲੇ ਦੁਆਲੇ ਆ, ਉੱਥੇ ਆਲੇ ਦੁਆਲੇ ਜ਼ਮੀਨ ਆ, ਨਿਊ ਚੰਡੀਗੜ੍ਹ ਆ, ਉਹ ਉਪਜਾਊ ਜ਼ਮੀਨ ਨਹੀਂ ਸੀ
ਜੀ,
ਪਾਣੀ ਨਹੀਂ ਸੀ। ਉਦੋਂ ਲੋਕਾਂ ਨੇ ਸਵੈ ਇੱਛਾ ਨਾਲ ਦੇ ਦਿੱਤੀ ਵੀ ਜਦ ਖੇਤੀ ਨਾਲ ਆਪਣੀ ਗੱਲ ਨਹੀਂ ਬਣਦੀ, ਖੇਤੀ ਹੁੰਦੀ ਨਹੀਂ, ਚਲੋ ਕੁਛ ਨੇ ਉਹਦੇ ਵਰਤੋਂ ਸਹੀ ਪੈਸਿਆਂ ਦੀ ਵਰਤੋਂ ਵੀ ਕਰ ਲਈ, ਕਈ ਉੱਜੜ ਵੀ ਗਏ, ਦੁਰਵਰਤੋਂ ਕਰ ਲਈ।
ਜੀ। ਜੀ।
ਕਹਾਣੀਆਂ ਆ ਰਹੀਆਂ ਨੇ ਤੁਹਾਡੇ ਸਾਹਮਣੇ। ਹੁਣ ਇਹਦਾ ਮਤਲਬ ਇਹ ਥੋੜ੍ਹਾ ਵੀ ਮੋਹਾਲੀ ਵਾਲੀ ਗੱਲ ਤੁਸੀਂ ਸਾਰੇ ਪੰਜਾਬ 'ਚ ਲਾਗੂ ਕਰ ਦੋ। ਰਤਨ ਧਾਲੀਵਾਲ ਉਹਨੇ ਖਰੜ ਦਾ ਦਿੱਤਾ ਵੀ ਖਰੜ 'ਚ ਜ਼ਮੀਨ ਦੀ ਲੁੱਟ ਕਿਵੇਂ ਮੱਚੀ ਹੋਈ ਆ।
ਜੀ, ਜੀ।
16,000 ਤੋਂ ਵੱਧ NOC ਦਿੱਤੀ ਹੋਈ ਆ ਪੁਰਾਣੀਆਂ ਡੇਟਾਂ 'ਚ ਕਰੋੜ ਕਰੋੜ ਰੁਪਏ ਦੀ ਠੱਗੀ ਵੱਜੀ ਆ ਸਰਕਾਰ ਦੇ ਨਾਲ।
ਜੀ।
ਲੜ ਸਭ ਤੋਂ ਵੱਧ ਡਟ ਕੇ ਕਿਸਾਨ ਦੇ ਸਕਦੇ ਨੇ ਤੇ ਲੜੇ ਨੇ ਉਹ।
ਜੀ,
ਫਿਰ ਕਿਸਾਨ ਆ ਜਿਹੜਾ, ਉਹਦਾ ਲੱਕ ਤੋੜਨ ਲਈ ਖੇਤ ਖਤਮ, ਖੇਤ ਖਤਮ, ਪੰਜਾਬ ਖਤਮ। ਬਿਨਾਂ ਕਿਸੇ ਮੰਗ ਤੋਂ, ਬਿਨਾਂ ਕਿਸੇ ਸਰਵੇ ਤੋਂ, ਬਿਨਾਂ ਕਿਸੇ ਲੋੜ ਤੋਂ, ਬਿਨਾਂ ਕਿਸੇ ਪਲੈਨਿੰਗ ਤੋਂ ਤੁਸੀਂ 65,000 ਏਕੜ ਉਪਜਾਊ ਜ਼ਮੀਨ
ਜੀ। ਜੀ,
ਉਹਨੂੰ ਤੁਸੀਂ ਕਹਿਤਾ ਨਾਂ ਦੇਤਾ, ਸਵੈ ਇੱਛਾ ਨਾਲ ਦਿਓ ਜੀ ਤੁਸੀਂ।
ਜੀ।
ਰਾਜੇਵਾਲ ਸਾਹਿਬ ਦਾ ਅਜੀਤ ਚ ਲੇਖ ਛਪਿਆ, ਦਿਓ ਉਹਦਾ ਜਵਾਬ
ਜੀ।
ਤੁਸੀਂ 74840 ਗਜ ਲੈ ਕੇ ਸਾਨੂੰ 1200 ਗਜ ਦੇਣੀ ਆ, ਪੈਸਾ ਤਾਂ ਕੋਈ ਨਹੀਂ ਦੇਣਾ। ਜਦੋਂ 1200 ਗਜ ਸਾਨੂੰ ਦੇਣੀ ਆ, ਉਹਦਾ ਐਕਸਟਰਨਲ ਡਿਵੈਲਪਮੈਂਟ ਚਾਰਜ ਨੇ, EDC ਆ, ਉਹ ਦੇਣੀ ਆ ਤੁਸੀਂ
ਜੀ।
ਪੈਸਾ ਤੁਹਾਨੂੰ ਕੋਈ ਦਿੱਤਾ ਨਹੀਂ, ਜ਼ਮੀਨ ਤੁਹਾਡੀ ਲੈ ਲਈ। ਜੇ ਤੁਸੀਂ ਪਲਾਟ ਤੇ ਉਹਦੇ ਕਮਰਸ਼ੀਅਲ ਉਹਦੇ ਬਣਨਾ ਮਾਲਕ, ਤਾਂ ਤੁਹਾਨੂੰ ਉਹਦਾ ਖਰਚਾ ਵੀ ਦੇਣਾ ਪਊ। ਸੋ ਇਸ ਕਰਕੇ ਸਭ ਤੋਂ ਮਾੜੀ ਸਿੱਧਾ ਡਾਕਾ ਜੀ ਇਹ। ਇਹਨਾਂ ਨੂੰ ਪਤਾ ਕੀ ਆ, ਜਿਹੜਾ ਕਹਿੰਦੇ ਸਾਨੂੰ ਸਭ ਪਤਾ, ਇਹਨਾਂ ਨੂੰ ਕੱਖ ਨਹੀਂ ਪਤਾ ਹੁੰਦਾ। ਇਹਨਾਂ ਨੂੰ ਪਰ ਇਹ ਪਤਾ ਹੁੰਦਾ ਵੀ ਯਾਰ ਲੋਕਾਂ ਦਾ ਦੁੱਖ ਇਹ ਹੈ, ਦੁੱਖ ਦੀ ਰਗ ਤੇ ਉਂਗਲੀ ਧਰ ਦਿੰਦੇ ਨੇ, ਬਾਕੀ ਸਾਡੇ ਤੇ ਛੱਡੋ।
ਜੀ।
34,000 ਕਰੋੜ ਰੁਪਈਆ ਸਰਕਾਰੀ ਟੈਂਡਰਾਂ ਚੋਂ ਕੱਢੂ।
ਜੀ।
ਕਿਵੇਂ ਜੀ? ਦਿੱਲੀ 'ਚ ਇੱਕ ਪੁਲ ਸੀ, 275 ਕਰੋੜ ਦਾ ਸੀ, ਉਹੀ ਟੈਂਡਰ ਮੈਂ ਦੁਬਾਰੇ ਲਾਇਆ, 175 ਕਰੋੜ ਦਾ 100 ਕਰੋੜ ਨਿਕਲਿਆ ਹੈ ਨਾ। ਐ ਕੱਢੂ 34,000। ਕੇਂਦਰ ਸਰਕਾਰ ਵੀ ਇਹ ਚਾਹੁੰਦੀ ਹੈ ਪੰਜਾਬ 'ਚ ਅਫਰਾ ਤਫਰੀ ਫੈਲੇ, ਪਰ ਕਈ ਵਾਰ ਹੁੰਦਾ ਨਾ, ਨਰ ਚਾਹਤ ਕੁਛ ਔਰ ਔਰੇ ਕੋ ਔਰੇ ਭਈ, ਚਿੱਤ ਵਿੱਚ ਰਹਿਓ ਠੌਰ, ਨਾਨਕ ਫਾਸੀ ਗਲ ਪੜੀ। ਹੁਣ ਇਹਨਾਂ ਦੇ ਪੈਰਾਂ 'ਚ ਜੂਲ ਪੈ ਗਏ ਇਹ ਜਿਹੜਾ ਇਹਨਾਂ ਨੇ ਪੰਗਾ ਲੈ ਲਿਆ ਜਿਵੇਂ ਕਹਿੰਦੇ ਹੁੰਦੇ ਆ ਬੋਕ ਦੇ ਸਿੰਗਾਂ ਨੂੰ ਹੱਥ ਲਾ ਕੇ, ਹੁਣ ਇਹਨਾਂ ਨੂੰ ਭੱਜਣ ਨੂੰ ਰਾਹ ਨਹੀਂ ਹੁੰਦਾ।
ਜੀ। ਜੀ, ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਪਿਆਰੇ ਦਰਸ਼ਕੋ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਪੰਜਾਬ ਦੇ ਉਲਝੇ ਹੋਏ ਮੁੱਦਿਆਂ ਦੀ ਵਿਚਾਰ ਚਰਚਾ ਕਰਾਂਗੇ। ਹੁਣ ਤਾਂ ਇਉਂ ਲੱਗਦਾ ਹੈ ਪੰਜਾਬ ਦਾ ਰਾਖਾ ਰੱਬ ਤੋਂ ਇਲਾਵਾ ਕੋਈ ਨਹੀਂ। ਪੰਜਾਬ ਦੇ ਲੋਕਾਂ ਤੇ ਲੈਂਡ ਪੂਲਿੰਗ ਨੀਤੀ ਧੱਕੇ ਨਾਲ ਥੋਪੀ ਜਾ ਰਹੀ ਹੈ, ਕਿਸਾਨਾਂ ਦਾ ਬੜਾ ਵੱਡਾ ਵਿਰੋਧ ਹੈ। ਸੋ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਜੁੜੇ ਨੇ ਮਨੁੱਖੀ ਅਧਿਕਾਰ ਸੰਗਠਨ ਦੇ ਸੀਨੀਅਰ ਬੁਲਾਰੇ ਮਾਲਵਿੰਦਰ ਸਿੰਘ ਮਾਲੀ ਸਾਹਿਬ। ਸੋ ਮਾਲੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਾਲੀ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ ਜੀ।
ਸ਼ੁਕਰੀਆ ਜੀ, ਧੰਨਵਾਦ ਤੁਹਾਡਾ।
ਮਾਲੀ ਸਾਹਿਬ, ਪਹਿਲਾ ਸਵਾਲ ਹੈਗਾ, ਕੇਂਦਰ ਸਰਕਾਰ ਹਮੇਸ਼ਾ ਆਪਣਾ ਪੈਂਤੜਾ ਬਦਲਦੀ ਆਈ ਹੈ। ਪਹਿਲਾਂ ਕਾਲੇ ਕਾਨੂੰਨਾਂ ਰਾਹੀਂ ਜ਼ਮੀਨਾਂ ਕਿਸਾਨਾਂ ਕੋਲੋਂ ਖੋਹਣੀਆਂ ਸੀ, ਅਫਸੋਸ 700 ਕਿਸਾਨਾਂ ਦੀ ਬਲੀ ਦੇ ਕੇ ਕਾਲੇ ਕਾਨੂੰਨ ਰੱਦ ਕਰਵਾਏ ਗਏ। ਹੁਣ ਨਾਂ ਬਦਲ ਕੇ ਲੈਂਡ ਪੂਲਿੰਗ ਨੀਤੀ ਥੋਪੀ ਗਈ ਕਿਸਾਨਾਂ ਦੇ ਉੱਪਰ। ਸੋ ਕਿਸਾਨਾਂ ਦਾ ਬੜਾ ਵੱਡਾ ਵਿਰੋਧ ਚੱਲਦਾ ਹੈਗਾ, ਸੋ ਇਸ ਤੇ ਤੁਸੀਂ ਕੀ ਕਹੋਗੇ?
ਅਸਲ ਦੇ ਵਿੱਚ ਹੋਇਆ ਇਹ ਨਾ ਜੀ, ਭਾਜਪਾ ਨੇ ਜਿਵੇਂ ਹਰਿਆਣੇ ਦੇ ਵਿੱਚ ਕਿਸਾਨ ਵਰਸਜ ਨੌਨ ਜੱਟ, ਜਿਹਨੂੰ ਆਪਾਂ ਕਹਿੰਦੇ ਇੱਕ ਪਾਸੇ ਕਿਸਾਨ ਇੱਕ ਪਾਸੇ ਬਾਕੀ ਸਾਰੇ, ਇਸ ਕਰਕੇ ਦੇਖ ਲਓ ਉਹਨਾਂ ਨੇ ਚੋਣ ਜਿੱਤ ਲਈ ਸ਼ੰਭੂ ਮੋਰਚਾ ਤੇ ਖਨੌਰੀ ਮੋਰਚਾ ਉਹਨਾਂ ਦੇ ਰਾਸ ਆਇਆ, ਉਹਨੂੰ ਰੋਕਣਾ, ਕਿਸਾਨਾਂ ਨੂੰ ਨਿਸ਼ਾਨੇ ਤੇ ਲੈਣਾ ਉਦੋਂ ਬਾਅਦ ਉਹਨਾਂ ਨੇ ਪੰਜਾਬ 'ਚ ਗਿੱਦੜਬਾਹਾ ਚੋਣ ਵੇਲੇ ਵੀ ਇਹੀ ਸ਼ੁਰੂ ਕੀਤਾ, ਕਿਸਾਨ ਨੇ ਜਿਹੜੇ ਤਾਲਬਨ ਨੇ ਜੀ ਜਾਂਚ ਹੋਣੀ ਚਾਹੀਦੀ ਆ, ਰਵਨੀਤ ਬਿੱਟੂ ਜੋ ਬੋਲਿਆ ਤੁਹਾਡੇ ਸਾਰਿਆਂ ਦੇ ਸਾਹਮਣੇ ਆ।
ਜੀ, ਜੀ। ਜੀ। ਹਾਂਜੀ।
ਪਰ ਹੋਇਆ ਇਹ, ਹੁਣ ਉਹਨਾਂ ਨੇ ਆਪਦਾ ਏਜੰਡਾ ਦੇਤਾ ਆਪਣੇ ਸਤੌਜ ਵਾਲੇ ਨੂੰ, ਭਗਵੰਤ ਮਾਨ ਨੂੰ।
ਜੀ,
ਇਹਨੇ ਦੇਖੋ ਕਿਸਾਨਾਂ ਨਾਲ ਕਿੰਨੀ ਬੁਰੀ ਕੀਤੀ।
ਜੀ।
ਪੁਰਅਮਨ ਬੈਠਾ ਕਿਸਾਨਾਂ ਦਾ ਧਰਨਾ ਕਿਵੇਂ ਡਾਂਗਾਂ ਨਾਲ ਚੁਕਵਾਇਆ ਉੱਥੋਂ। ਚਲੋ ਚਾਹੇ ਉਸ ਤਰ੍ਹਾਂ ਡਾਂਗ ਤਾਂ ਨਹੀਂ ਫਿਰੀ, ਇਹਨਾਂ ਦਾ ਐਲਾਨ ਇਹ ਸੀ ਵੀ ਅਸੀਂ ਹਿੰਸਾ ਤਾਂ ਹੋਣੀ ਨਹੀਂ, ਪਰ ਕਿੰਨਾ ਉਹਨਾਂ ਦਾ ਸਮਾਨ ਖੁਰਦ-ਬੁਰਦ ਕੀਤਾ। ਇਤਿਹਾਸ 'ਚ ਪਹਿਲੀ ਵਾਰ ਆ ਵੀ ਬੰਦੇ ਮੀਟਿੰਗ ਲਈ ਸੱਦੇ, ਆਗੂ ਗ੍ਰਿਫਤਾਰ ਕੀਤੇ ਤੇ ਉਸ ਤੋਂ ਬਾਅਦ ਫੇਰ ਧੋਖੇ ਨਾਲ, ਉਸ ਤੋਂ ਬਾਅਦ ਫੇਰ ਕਿਹਾ ਵੀ ਕੋਈ ਗੱਲ ਨਹੀਂ ਕਰਨੀ ਇਹਨਾਂ ਦੇ ਨਾਲ ਜਿਵੇਂ ਤੁਸੀਂ ਦੇਖਿਆ ਉਦੋਂ ਮੀਟਿੰਗ ਛੱਡ ਕੇ ਭੱਜਿਆ ਵਿਚਾਲੋਂ ਵੀ ਕਰ ਲਓ ਜੋ ਕਰਨਾ, ਅੰਦੋਲਨ ਤੇ ਨਾਲੋਂ ਨਾਲ ਨਹੀਂ ਚੱਲਦੇ ਇਸੇ ਕਰਕੇ ਮੁੜ ਕੇ ਫਿਰ ਆਹ ਜ਼ਮੀਨ ਖੋਹਣ ਵਾਲੀ ਨੀਤੀ ਉਹ ਲਾਗੂ ਕਰ ਲਈ।
ਜੀ। ਜੀ।
ਪੰਜਾਬ ਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਅਕਵਾਇਰ ਕੀਤੀ ਹੋਈ ਆ, ਇਹਨਾਂ ਮਕਸਦਾਂ ਲਈ ਅਕਵਾਇਰ ਕੀਤੀ ਹੋਈ ਆ, ਉਹਦਾ ਡਿਵੈਲਪ ਨਹੀਂ ਹੋਈ 800 ਏਕੜ ਤਾਂ ਮੋਹਾਲੀ ਆ ਤਾਜ਼ਾ ਕੀਤੀ ਹੋਈ।
ਜੀ।
ਮਾਨਸਾ ਦੀ ਕੱਲ ਵੀਡੀਓ ਆ ਰਹੀ ਸੀ, ਪੁੱਡਾ ਦੀ ਕਲੋਨੀ ਗੇਟ ਨੂੰ ਜਿੰਦਾ ਲੱਗਿਆ ਹੋਇਆ 13 ਸਾਲ ਹੋ ਗਏ।
ਜੀ।
ਪੁੱਡਾ ਦੀ ਕਲੋਨੀਆਂ, ਉਹ ਤੋਂ ਇੱਕ ਗੱਲ ਤਾਂ ਪਤਾ ਲੱਗਦੀ ਹੈ ਨਾ ਵੀ ਪੁੱਡਾ ਨੇ ਜ਼ਮੀਨਾਂ ਅਕਵਾਇਰ ਕਰ ਲਈਆਂ, ਘਰ ਬਣਾਏ ਨਹੀਂ ਪ੍ਰਾਈਵੇਟ ਪਲੇਅਰਾਂ ਨੂੰ ਖੁੱਲ੍ਹ ਦੇਤੀ ਮੂਹਰੇ ਆਉਣ ਦੀ
ਜੀ। ਜੀ।
ਤੇ ਪ੍ਰਾਈਵੇਟ ਪਲੇਅਰ ਹੁਣ ਤੁਸੀਂ ਸਾਰੇ ਪੰਜਾਬ 'ਚ ਵੀ ਨੇ, ਚੰਡੀਗੜ੍ਹ ਤਾਂ ਤੁਹਾਨੂੰ ਪਤਾ ਘੇਰਿਆ ਹੋਇਆ, ਇੱਕ ਪਾਸੇ ਗਿੱਲਾ ਗਿਲਕੋ ਵੈਲੀ ਵਾਲਾ, ਉਦੋਂ ਆਹ ਸੰਨੀ ਇਨਕਲੇਵ ਵਾਲਾ ਬਾਜਵਾ, ਹਾਂਜੀ, ਫੇਰ ਗਾਹਾਂ ਸਾਡੇ ਮਿੱਤਰ ਨੇ JLPL ਵਾਲੇ ਕੰਪਨੀ ਵਾਲੇ ਕੁਲਵੰਤ ਸਿੰਘ, ਉਦੋਂ ਅੱਗੇ NK Sharma ji ਨੇ ਤੇ ਸਾਰੇ ਸਿਆਸੀ ਪਾਰਟੀਆਂ 'ਚ ਬਹੁਤ ਇਹਨਾਂ ਤੋਂ ਸਰਗਰਮ ਨੇ, ਕੋਈ ਖਜ਼ਾਨਚੀ ਹੈ, ਕੋਈ ਕੁਛ ਆ ਹੁਣ ਇੱਥੇ ਦੀ ਸਿਚੁਏਸ਼ਨ ਹੋਰ ਸੀ, ਪਰ ਇੱਥੇ ਵੀ ਡਿਵੈਲਪ ਨਹੀਂ ਹੋਇਆ ਹਾਲੇ ਤਾਂ, ਕਿੰਨਾ ਥਾਂ ਖਾਲੀ ਪਿਆ ਗੋਬਿੰਦਪੁਰੇ 800 ਏਕੜ ਖਾਲੀ ਪਈ ਆ, ਰਾਜਪੁਰੇ 1000 ਏਕੜ ਸ਼ਾਮਲਾਤ ਆ ਜਿਹੜੀ ਉਹ ਕਹਿਰ ਕੀਤੀ ਆ, ਉਹ ਖਾਲੀ ਪਈ ਆ, ਮਤਵਾੜੇ ਵਾਲੀ ਜੰਗਲ ਵਾਲੀ ਜਿਹੜੀ ਸਾਰੀ ਜ਼ਮੀਨ ਉਹ ਖਾਲੀ ਪਈ ਆ
ਹਾਂਜੀ ਜੀ। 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 ਜੀ।
ਤੋਂ ਸਾਰੇ ਨੇ ਜਿਹੜੇ ਫਲੈਟ ਨੇ ਜਿਹੜੇ ਅੱਧੇ ਤੋਂ ਵੱਧ ਖਾਲੀ ਨੇ ਜਿਹੜੇ ਬਣੇ ਹੋਏ ਨੇ
ਜੀ।
ਕਿਉਂਕਿ ਉਹ ਲੋਕਾਂ ਨੇ ਪੁਲਿਸ ਅਫਸਰਾਂ ਦਾ, ਸਿਆਸੀ ਬੰਦਿਆਂ ਦੇ ਪੈਸੇ ਨੇ, ਉਹਨਾਂ ਨੇ ਫਲੈਟ ਖਰੀਦੇ ਹੋਏ ਨੇ, ਰਹਿੰਦੇ ਤਾਂ ਹੈ ਨਹੀਂ ਵੀ ਜਦੋਂ ਕੀਮਤ ਵੱਧ ਜਾਊ ਮਹਿੰਗੀ ਤੇ ਵੇਚ ਦਾਂਗੇ, 2 ਨੰਬਰ ਦਾ ਪੈਸਾ 1 ਨੰਬਰ 'ਚ ਹੋ ਜੂ ਆਹ ਤੁਸੀਂ ਅੱਜ ਇੱਕ ਵੀਡੀਓ ਆਈ ਆ ਤੁਹਾਡੇ ਸੱਜਣ ਆਪਣੇ ਧਾਲੀਵਾਲ ਨੇ, ਰਤਨ ਧਾਲੀਵਾਲ ਉਹਨੇ ਖਰੜ ਦਾ ਦਿੱਤਾ ਵੀ ਖਰੜ 'ਚ ਜ਼ਮੀਨ ਦੀ ਲੁੱਟ ਕਿਵੇਂ ਮੱਚੀ ਹੋਈ ਆ 16,000 ਤੋਂ ਵੱਧ NOC ਦਿੱਤੀ ਹੋਈ ਆ ਪੁਰਾਣੀਆਂ ਡੇਟਾਂ 'ਚ ਕਰੋੜ ਕਰੋੜ ਰੁਪਏ ਦੀ ਠੱਗੀ ਵੱਜੀ ਆ ਸਰਕਾਰ ਦੇ ਨਾਲ ਮਤਲਬ ਦੂਜਾ ਤੁਸੀਂ ਇਸ ਪਾਸੇ ਤੁਰ ਪਏ ਨਾ, ਦੇਖੋ ਪੰਜਾਬ ਦੇ ਵਿੱਚ ਉਹਨਾਂ ਦੀ ਨੀਤੀ ਇਹੀ ਆ, ਆਪਾਂ ਬਹੁਤ ਵਾਰ ਕਿਹਾ ਵੀ ਘਚੋਲਾ ਪਾਓ ਇੱਥੇ ਵੱਧ ਤੋਂ ਵੱਧ ਜੇ ਪੰਜਾਬ ਦੇ ਵਿੱਚ ਸਥਿਰਤਾ ਆ ਜੇ, ਇੱਕ ਬਚਨ ਇਹਨਾਂ ਦਾ ਬਣ ਜੇ, ਇਹਨਾਂ ਦੀ ਧੱਕ ਬਹੁਤ ਵੱਡੀ ਆ ਲੜਨ ਲਈ, ਸਮਰੱਥਾ ਬਹੁਤ ਵੱਡੀ ਆ।
ਜੀ। ਜੀ, ਜੀ। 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 ਜੀ।
ਇਸ ਕਰਕੇ ਖਣਾਉਣ ਵਾਲਾ ਕੰਮ ਆ ਜਿਹੜਾ ਚਲਾ ਰਿਹਾ, ਇਹਨਾਂ ਨੂੰ ਪਤਾ ਲੜ ਸਭ ਤੋਂ ਵੱਧ ਡਟ ਕੇ ਕਿਸਾਨ ਦੇ ਸਕਦੇ ਨੇ ਤੇ ਲੜੇ ਨੇ ਉਹ।
ਜੀ,
ਫਿਰ ਕਿਸਾਨ ਆ ਜਿਹੜਾ ਉਹਦਾ ਲੱਕ ਤੋੜਨ ਲਈ ਖੇਤ ਖਤਮ, ਖੇਤ ਖਤਮ, ਪੰਜਾਬ ਖਤਮ, ਬਿਨਾਂ ਕਿਸੇ ਮੰਗ ਤੋਂ, ਬਿਨਾਂ ਕਿਸੇ ਸਰਵੇ ਤੋਂ, ਬਿਨਾਂ ਕਿਸੇ ਲੋੜ ਤੋਂ, ਬਿਨਾਂ ਕਿਸੇ ਪਲੈਨਿੰਗ ਤੋਂ ਤੁਸੀਂ 65,000 ਏਕੜ ਉਪਜਾਊ ਜ਼ਮੀਨ
ਜੀ
ਉਹਨੂੰ ਤੁਸੀਂ ਕਹਿਤਾ ਨਾ ਲੈ, ਨਾ ਦੇਤਾ, ਸਵੈ ਇੱਛਾ ਨਾਲ ਦਿਓ ਜੀ ਤੁਸੀਂ, ਧੱਕਾ ਤਾਂ ਸਰਕਾਰ ਕਰਦੀ ਨਹੀਂ। ਸਾਰੇ ਥਾਂ ਤੇ ਰਜਿਸਟਰੀਆਂ ਬੰਦ ਹੋ ਗਈਆਂ, ਫਰਦਾਂ ਦੇਣੀਆਂ ਬੰਦ ਹੋ ਗਈਆਂ, ਲੋਨ ਬੰਦ ਹੋ ਗਏ, ਸਰਕਾਰ ਦਾ ਇੱਕ ਹਿਸਾਬ ਨਾਲ ਕਾਨੂੰਨੀ ਕਬਜ਼ਾ ਕਰ ਲਿਆ ਤੇ ਸਾਲ ਇਹਨਾਂ ਦਾ ਇੱਕ ਰਹਿ ਗਿਆ, ਉਦੋਂ ਤੱਕ ਤਾਂ ਇਹਨਾਂ ਤੋਂ ਇਹੀ ਫਾਰਮੈਲਿਟੀ ਨਹੀਂ ਪੂਰੀ ਹੋਣੀ ਸੋ ਇਸ ਕਰਕੇ ਪੰਜਾਬ ਦਾ ਸੰਬੰਧ ਪਿੰਡਾਂ ਨਾਲ ਆ, ਪਿੰਡਾਂ ਦਾ ਸੰਬੰਧ ਖੇਤਾਂ ਨਾਲ ਆ।
ਜੀ। ਜੀ।
ਜ਼ਮੀਨ ਜੱਟ ਦੀ ਮਾਂ ਹਮੇਸ਼ਾ ਉਹ ਕਹਿੰਦਾ, ਠੀਕ ਆ, ਆਪ ਆਪਦਾ ਭਲਾ ਬੁਰਾ ਸੋਚ ਕੇ ਜੋ ਮਰਜ਼ੀ ਕਰਦੇ, ਪਰ ਤੁਸੀਂ ਐਂ ਖੋਲੋਗੇ ਪੰਜਾਬ ਚੋਂ ਜ਼ਮੀਨਾਂ, ਇਹ ਸੰਭਵ ਨਹੀਂ ਜੀ। ਤੁਸੀਂ ਦੇਖ ਲਿਓ, ਇਹਨਾਂ ਨੂੰ ਥੁੱਕ ਕੇ ਚੱਟਣਾ ਪੈਣਾ ਪਿੰਡਾਂ 'ਚ ਤਾਂ ਵੜਨਾ ਇਹਨਾਂ ਦਾ ਬੰਦ ਹੋ ਗਿਆ।
ਜੀ।
ਜੋ ਸਾਰੀ ਭਾਜਪਾ ਦੀ ਨੀਤੀ ਆ, ਉਹ ਭਗਵੰਤ ਮਾਨ ਰਾਹੀਂ ਕੇਜਰੀਵਾਲ ਸਾਰੇ ਇੱਥੇ ਲਾਗੂ ਕਰ ਰਿਹਾ ਪੰਜਾਬ ਨੂੰ ਨਿਸ਼ਾਨੇ ਤੇ ਲਿਆ ਹੋਇਆ, ਪੰਜਾਬ ਨੂੰ ਨਿਸ਼ਾਨੇ ਤੇ ਲਿਆ ਹੋਇਆ
ਜੀ। ਜੀ।
ਸੋ ਇਸ ਕਰਕੇ ਸਭ ਤੋਂ ਵੱਧ ਉਪਜਾਊ ਜ਼ਮੀਨ ਆ। ਤੁਸੀਂ ਦੇਖੋ ਜੀ, ਕਿਸੇ ਮੌਕੇ ਚੰਡੀਗੜ੍ਹ ਵਸਾਇਆ ਸੀ, ਆਪਾਂ ਕਹਿੰਦੇ ਆ 28 ਪਿੰਡ ਉੱਜੜ ਗਏ, ਪਿੰਡ ਉੱਜੜੇ, ਉਹਨਾਂ ਦਾ ਨੁਕਸਾਨ ਹੋਇਆ। ਫਿਰ ਮੋਹਾਲੀ ਆ, ਉਹਦੇ ਆਲੇ ਦੁਆਲੇ ਆ, ਉੱਥੇ ਆਲੇ ਦੁਆਲੇ ਜ਼ਮੀਨ ਆ, ਨਿਊ ਚੰਡੀਗੜ੍ਹ ਆ, ਉਹ ਉਪਜਾਊ ਜ਼ਮੀਨ ਨਹੀਂ ਸੀ
ਜੀ,
ਪਾਣੀ ਨਹੀਂ ਸੀ। ਉਦੋਂ ਲੋਕਾਂ ਨੇ ਸਵੈ ਇੱਛਾ ਨਾਲ ਦੇ ਦਿੱਤੀ ਵੀ ਜਦ ਖੇਤੀ ਨਾਲ ਆਪਣੀ ਗੱਲ ਨਹੀਂ ਬਣਦੀ, ਖੇਤੀ ਹੁੰਦੀ ਨਹੀਂ, ਚਲੋ ਕੁਛ ਨੇ ਉਹਦੇ ਵਰਤੋਂ ਸਹੀ ਪੈਸਿਆਂ ਦੀ ਵਰਤੋਂ ਵੀ ਕਰ ਲਈ, ਕਈ ਉੱਜੜ ਵੀ ਗਏ, ਦੁਰਵਰਤੋਂ ਕਰ ਲਈ ਕਹਾਣੀਆਂ ਆ ਰਹੀਆਂ ਨੇ ਤੁਹਾਡੇ ਸਾਹਮਣੇ।
ਜੀ।
ਹੁਣ ਇਹਦਾ ਮਤਲਬ ਇਹ ਥੋੜ੍ਹਾ ਵੀ ਮੋਹਾਲੀ ਵਾਲੀ ਗੱਲ ਤੁਸੀਂ ਸਾਰੇ ਪੰਜਾਬ 'ਚ ਲਾਗੂ ਕਰ ਦੋ। ਰਾਜੇਵਾਲ ਸਾਹਿਬ ਦਾ ਅਜੀਤ 'ਚ ਲੇਖ ਛਪਿਆ, ਦਿਓ ਉਹਦਾ ਜਵਾਬ
ਜੀ।
ਤੁਸੀਂ 74840 ਗਜ ਲੈ ਕੇ ਸਾਨੂੰ 1200 ਗਜ ਦੇਣੀ ਆ, ਪੈਸਾ ਤਾਂ ਕੋਈ ਨਹੀਂ ਦੇਣਾ। ਜਦੋਂ 1200 ਗਜ ਸਾਨੂੰ ਦੇਣੀ ਆ, ਉਹਦਾ ਐਕਸਟਰਨਲ ਡਿਵੈਲਪਮੈਂਟ ਚਾਰਜ ਨੇ, EDC ਆ, ਉਹ ਦੇਣੀ ਆ ਤੁਸੀਂ
ਜੀ।
ਪੈਸਾ ਤੁਹਾਨੂੰ ਕੋਈ ਦਿੱਤਾ ਨਹੀਂ, ਜ਼ਮੀਨ ਤੁਹਾਡੀ ਲੈ ਲਈ। ਜੇ ਤੁਸੀਂ ਪਲਾਟ ਤੇ ਉਹਦੇ ਕਮਰਸ਼ੀਅਲ ਉਹਦੇ ਬਣਨਾ ਮਾਲਕ, ਤਾਂ ਤੁਹਾਨੂੰ ਉਹਦਾ ਖਰਚਾ ਵੀ ਦੇਣਾ ਪਊ। ਤੇ ਉਹ ਤੁਸੀਂ ਉੱਥੇ ਘਰ ਉਸਾਰੋਗੇ ਕਿਵੇਂ ਜੀ, ਮੈਨੂੰ ਇਹ ਦੱਸੋ। ਲੋਨ ਤੁਹਾਨੂੰ ਮਿਲਣਾ ਨਹੀਂ, ਜ਼ਮੀਨ ਤੁਹਾਡੀ ਪਹਿਲਾਂ ਹੀ ਗਈ।
ਹੂੰ।
ਤੁਸੀਂ ਦੇਖੋ ਤਾਂ ਸਹੀ ਨਾ, ਸਵੈ ਇੱਛਾ ਕਹਿ ਕੇ ਤੁਸੀਂ ਐਡਾ ਵੱਡਾ ਡਾਕਾ ਮਾਰ ਰਹੇ ਹੋ ਪੰਜਾਬ ਦੇ ਲੋਕਾਂ ਤੇ। ਪੰਜਾਬ ਦੇ ਲੋਕ ਇਹਨਾਂ ਨੂੰ ਆਇਆ ਵੀ ਬੇਵਕੂਫ ਬਣ ਜਾਣਗੇ ਲੋਕ, ਸਾਰਾ ਦਿਨ ਝੂਠ ਬੋਲੀ ਜਾਓ, ਸਾਰਾ ਦਿਨ ਝੂਠ ਬੋਲੀ ਜਾਓ
ਜੀ।
ਸੋ ਬਹੁਤ ਵੱਡਾ ਹਮਲਾ, ਪਰ ਇਹ ਚੰਗੀ ਗੱਲ ਆ ਵੀ ਪੰਜਾਬ ਦੇ ਪਿੰਡ ਇਕੱਠੇ ਹੋ ਗਏ, ਲੋਕ ਇਕੱਠੇ ਹੋ ਗਏ। ਚਲੋ ਸਿਆਸੀ ਪਾਰਟੀਆਂ ਤਾਂ ਇਹ ਨੇ। ਫਿਰ ਇੱਕ 2013 ਦਾ ਜ਼ਮੀਨ ਅਕਵਾਇਰ ਕਰਨ ਦਾ ਕਾਨੂੰਨ ਬਣਿਆ ਹੋਇਆ, ਕੇਂਦਰ ਸਰਕਾਰ ਨੇ ਬਣਾਇਆ ਹੋਇਆ
ਜੀ।
ਤੇ ਉਹਦੇ ਵਿੱਚ ਦੱਸਿਆ ਵੀ ਜਦੋਂ ਜ਼ਮੀਨ ਅਕਵਾਇਰ ਕਰਨੀ ਆ ਤਾਂ ਕਿਵੇਂ ਕਰਨੀ ਆ।
ਮਾਲੀ ਸਾਹਿਬ, 2007 ਦਾ ਹੈ ਜਾਂ 2013 ਦਾ ਕਾਨੂੰਨ ਹੈ?
2013 ਦਾ ਕੇਂਦਰ ਸਰਕਾਰ ਦਾ, ਮਨਮੋਹਨ ਸਿੰਘ ਨੇ ਉਦੋਂ ਕਈ ਚੰਗੇ ਕਾਨੂੰਨ ਬਣਾਏ ਸੀ।
ਨਹੀਂ, ਉਹ ਕਾਨੂੰਨ ਦੇ ਮੁਤਾਬਕ ਇਹ ਜਿਹੜੀਆਂ ਜ਼ਮੀਨਾਂ ਕਿਸਾਨਾਂ ਦੀਆਂ ਜਬਰੀ ਹੜੱਪੀਆਂ ਜਾ ਸਕਦੀਆਂ?
ਨਹੀਂ, ਉਹ ਕਾਨੂੰਨ ਇਹ ਲਾਗੂ ਕਰਨ ਜੋਗ ਰਹੇ ਨਹੀਂ
ਜੀ।
ਉਹ ਕਾਨੂੰਨ ਦੇ ਮੁਤਾਬਕ ਤੁਸੀਂ ਸਾਰੀ ਅਸੈਸਮੈਂਟ ਕਰਨੀ ਆ, ਜਿਹੜਾ ਖੇਤ ਨੂੰ ਦੇਣਾ, ਜਿਹੜਾ ਮਾਰਕੀਟ ਰੇਟ ਆ ਉਹ 4 ਗੁਣਾ ਪੈਸੇ ਦੇਣੇ ਆ। ਫਿਰ ਉਹਨਾਂ ਦੇ ਮੁੜ ਵਸੇਬੇ ਦਾ ਪ੍ਰਬੰਧ ਕਰਨਾ, ਉਹਨਾਂ ਨੂੰ ਉਜਾੜਾ ਭੱਤਾ ਦੇਣਾ ਜਿਹੜੇ ਪਿੰਡ ਦੇ ਲੋਕ ਨੇ, ਚਾਹੇ ਕੋਈ ਖੇਤ ਮਜ਼ਦੂਰ ਆ, ਚਾਹੇ ਕੋਈ ਹੱਟੀ ਵਾਲਾ, ਚਾਹੇ ਕੋਈ ਮਿਸਤਰੀ ਆ, ਚਾਹੇ ਕੋਈ ਆ, ਉਹਨਾਂ ਦਾ ਕੀ ਨੁਕਸਾਨ ਹੋਊ, ਉਹਦੀ ਅਸੈਸਮੈਂਟ ਕਰਨੀ ਆ, ਉਹਦੀ ਭਰਪਾਈ ਕਰਨੀ ਆ ਉਹ ਕਾਨੂੰਨ ਤਾਂ ਜ਼ਮੀਨਾਂ ਹੜੱਪਣ ਦੇ ਰਾਹ 'ਚ ਰੋੜਾ ਬਣਦਾ ਸੀ।
ਜੀ। ਜੀ।
ਫਿਰ ਜੇ ਸਰਕਾਰ ਨੇ ਜ਼ਮੀਨ ਲੈਣੀ ਹੈ ਤਾਂ 70% ਲੋਕਾਂ ਦੀ ਸਹਿਮਤੀ ਜ਼ਰੂਰੀ ਆ ਜੇ ਸਰਕਾਰ ਤੇ ਪ੍ਰਾਈਵੇਟ ਨੇ ਰਲ ਕੇ ਲੈਣੀ ਹੈ ਤਾਂ 80% ਦੀ ਜ਼ਰੂਰੀ ਹੈ ਤਾਂ ਹੀ ਹੁਣ ਗ੍ਰਾਮ ਸਭਾ ਦੇ ਮਤੇ ਪੈ ਰਹੇ ਨੇ ਨਾ ਜੀ ਸਾਰੇ ਪਾਸੇ।
ਜੀ। ਜੀ।
ਜੀ।
ਮੋਦੀ ਸਰਕਾਰ ਜਦੋਂ ਆਈ ਸੀ, ਇਹਨਾਂ ਨੇ ਉਹ ਕਾਨੂੰਨ ਬਦਲਣ ਦਾ ਯਤਨ ਕੀਤਾ, ਬੜਾ ਵੱਡਾ ਵਿਰੋਧ ਹੋਇਆ ਸਾਰੇ ਮੁਲਕ 'ਚ, ਰਾਜ ਸਭਾ 'ਚ ਇਹਨਾਂ ਦੀ ਬਹੁਸੰਮਤੀ ਨਹੀਂ ਸੀ, ਉਹ ਕਾਨੂੰਨ ਰੁਕ ਗਿਆ ਇਹਨਾਂ ਨੇ ਫਿਰ ਕਿਉਂਕਿ ਉਹ ਕਾਨੂੰਨ ਬਦਲਣਾ ਔਖਾ ਸੀ, ਚੋਰ ਮੋਰੀਆਂ ਕੱਢਣੀਆਂ ਸ਼ੁਰੂ ਕਰਤੀਆਂ, ਤਿੰਨ ਖੇਤੀ ਕਾਨੂੰਨ ਆਹ land pooling policy Badal ਸਰਕਾਰ ਨੇ ਵੀ ਬਣਾਈ ਸੀ, ਪਰ ਉਹਦੇ ਵਿੱਚ ਇੱਕ ਆਪਸ਼ਨ ਸੀ, ਪੈਸੇ ਲੈਣੇ ਆ ਪੈਸੇ ਲੈ ਲਓ, ਜੇ ਇਹਦੇ ਬਦਲੇ ਪਲਾਟ ਜਾਂ ਉਹ ਜਿਹੜਾ ਐਸਸੀਓ ਲੈਣਾ ਉਹ ਲੈ ਲਓ ਜਿਹਦੇ 5 ਏਕੜ ਸੀ, ਅਗਲੇ ਨੇ 3 ਏਕੜ ਦੇ ਪੈਸੇ ਲੈ ਲਏ, 2 ਦਾ ਛੱਡਤਾ, ਉਹ ਵੀ ਹਾਲੇ ਸਾਰਿਆਂ ਨੂੰ ਮਿਲੇ ਮੋਹਾਲੀ 'ਚ
ਜੀ। ਜੀ, ਜੀ। ਜੀ।
ਹੁਸ਼ਿਆਰਪੁਰ ਕੀਤਾ ਸੀ, ਉਹ ਲੋਕ ਰੋ ਰਹੇ ਨੇ ਵੀ 11 ਸਾਲ ਹੋ ਗਏ ਡਿਵੈਲਪ ਹੀ ਨਹੀਂ ਹੋਈ ਉਹ ਚੀਜ਼। ਜਦੋਂ ਸਰਕਾਰੀ ਮਹਿਕਮੇ ਬੁਰੀ ਤਰ੍ਹਾਂ ਫੇਲ ਹੋ ਗਏ ਡਿਵੈਲਪਮੈਂਟ ਕਰਨ 'ਚ, ਤਾਂ ਹੀ ਪ੍ਰਾਈਵੇਟ ਪਲੇਅਰ ਆਏ। ਤੇ ਹੁਣ ਇਹਨਾਂ ਨੂੰ ਡਿਵੈਲਪ ਸਰਕਾਰ ਤਾਂ ਕਰ ਨਹੀਂ ਸਕਦੀ, ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ, ਇਹ ਦਊ ਉਹਨਾਂ ਨੂੰ ਇਹ ਫਿਰ ਕਾਰਪੋਰੇਟਾਂ ਨੂੰ ਡਿਵੈਲਪ ਕਰਨ ਲਈ ਠੁੱਕੇ ਹੀ ਬੜੇ ਪਕਾ ਦਿਓ, ਅਸੀਂ 50,000 ਦੇ ਦਾਂਗੇ ਜੀ, ਜਦੋਂ ਡਿਵੈਲਪਮੈਂਟ ਸ਼ੁਰੂ ਹੋ ਗਈ 1 ਲੱਖ ਦੇ ਦਾਂਗੇ, ਕਿੱਥੋਂ ਦੇ ਦੋਗੇ ਜੀ?
ਜੀ।
ਕਿੱਥੇ ਐਗਰੀਮੈਂਟ ਆ ਕਿਹਦੇ ਨਾਲ ਤੁਹਾਡਾ? ਉਹ ਹੁਸ਼ਿਆਰਪੁਰ ਵਾਲੇ ਕਹਿੰਦੇ 3 ਸਾਲ 30-30 ਹਜ਼ਾਰ ਦਿੱਤਾ ਸੀ, ਉਸ ਤੋਂ ਬਾਅਦ ਬੰਦ ਕਰਤਾ ਜੀ।
ਜੀ।
ਨਾ ਸਾਨੂੰ ਪਲਾਟ ਮਿਲਿਆ, ਨਾ ਸਾਨੂੰ ਉਹ ਦੁਕਾਨ ਪਾਉਣ ਵਾਲਾ ਐਸਸੀਓ ਮਿਲਿਆ। ਕੋਈ ਅਸੈਸਮੈਂਟ ਨਹੀਂ ਵੀ ਪੰਜਾਬ ਦੇ ਵਿੱਚ ਕੀ ਲੋੜਾਂ ਨੇ। ਪੰਜਾਬ ਤਾਂ ਖਾਲੀ ਹੋ ਰਿਹਾ, ਪਿੰਡ ਖਾਲੀ ਹੋ ਰਹੇ ਨੇ। ਦੁਆਬੇ ਬਾਰੇ ਤਾਂ ਪਹਿਲੀ ਮਸ਼ਹੂਰ ਆ ਵੀ ਕੋਠੀਆਂ ਪਈਆਂ ਹੋਈਆਂ ਨੇ, ਰਹਿੰਦੇ ਨੇ ਪ੍ਰਵਾਸੀ ਮਜ਼ਦੂਰ ਜਾਂ ਕੋਈ ਹੋਰ ਰਾਖੀ ਕਰਦੇ ਨੇ। ਸਾਡਾ ਪਿੰਡ ਆ ਸਕਰੋਦੀ ਭਵਾਨੀਗੜ੍ਹ ਦੇ ਕੋਲੇ, 35 ਬੱਚੇ ਬਾਹਰ ਚਲੇ ਗਏ, ਬਾਹਲੇ ਕੱਲੇ ਕੱਲੇ ਨੇ ਤੇ ਜਿਹੜੇ ਪੀਆਰ ਬਣ ਗਏ ਉਹਨਾਂ ਨੇ ਮੁੜਨਾ ਨਹੀਂ।
ਜੀ।
ਸੋ ਇਹ ਇਸ ਕਰਕੇ ਵੀ ਕਿਰਾਏਦਾਰ ਨੇ ਜੀ, ਕਿਰਾਏਦਾਰ ਸੋਚ ਲੈਂਦਾ ਮੈਂ ਜਿੰਨਾ ਕਿਰਾਇਆ ਦਿੰਦਾ ਉਨਾ ਮੈਂ ਲੈ ਲੂੰ, ਲੋਨ ਪਾ ਕੇ ਘਰ ਬਣਾ ਲੂੰਗਾ ਜੀ, ਫਿਰ ਉਹਦੀ ਕਿਸ਼ਤ ਆਪਦੇ ਕੋਲੋਂ ਦਲੀਲਾਂ ਘੜੀ ਜਾਂਦੇ ਹੋ
ਜੀ।
ਤੁਸੀਂ ਸਰਵੇ ਕੀਤਾ ਪੰਜਾਬ ਦੇ ਲੋਕਾਂ ਨੂੰ ਕਿੰਨੀ ਲੋੜ ਆ? ਜਿਹੜਾ ਤੁਸੀਂ ਕਹਿੰਦੇ ਹੋ ਗਰੀਬ ਲੈ ਲੂ ਇੱਥੇ ਫਲੈਟ, ਜਿਹੜੇ ਮੈਗਾ ਪ੍ਰੋਜੈਕਟ ਮੋਹਾਲੀ ਲਾਏ ਸੀ ਉਹ ਚ ਉਹਨਾਂ ਤੋਂ ਐਕਸਟਰਨਲ ਡਿਵੈਲਪਮੈਂਟ ਚਾਰਜ ਮਾਫ ਕਰਤੇ ਸੀ।
ਜੀ।
ਸ਼ਰਤ ਇਹ ਸੀ ਵੀ 5% ਤੁਸੀਂ ਇਕਨੋਮਿਕਲੀ ਵੀਕਰ ਸੈਕਸ਼ਨ ਨੂੰ ਦੇਣਾ ਉਹਨੂੰ ਦੇਣਾ ਨੋ ਪ੍ਰੋਫਿਟ ਨੋ ਲਾਸ ਤੇ
ਜੀ ਜੀ, ਜੀ।
ਹੁਣ ਜਿਹੜਾ ਨਫੇ ਚ ਉਹ 1 ਕਰੋੜ ਦਾ ਵੇਚਦੇ ਨੇ, ਨੋ ਪ੍ਰੋਫਿਟ ਨੋ ਲਾਸ ਤੇ ਉਹ 40 ਲੱਖ ਦਾ
ਜੀ।
ਪਹਿਲੀ ਗੱਲ ਇਹਨਾਂ ਨੇ ਉਹ ਬਣਾਏ ਨਹੀਂ। ਦੂਜੀ ਗੱਲ ਬਾਦਲ ਤੋਂ ਫਿਰ ਕਹਿਤਾ ਵੀ ਸੰਕਟ ਆ ਗਿਆ, 5 ਤੋਂ 2.5% ਕਰਾ ਦੇ 2.5% ਵੀ ਲਏ ਨਹੀਂ ਕਿਸੇ ਨੇ।
ਜੀ।
ਮਤਲਬ ਮਹਿੰਗੇ ਇੰਨੇ ਨੇ ਜਿਹੜੇ ਸ਼ਹਿਰਾਂ 'ਚ ਡਿਵੈਲਪ ਹੁੰਦੇ ਨੇ, ਗਰੀਬ ਲੋਕ ਉਹਨਾਂ ਨੂੰ ਨਹੀਂ ਲੈ ਸਕਦੇ। ਹੁਣ ਇਹ ਕਹਿਤਾ ਵੀ ਇਹ ਜ਼ਮੀਨਾਂ ਜੀ ਇਹਨਾਂ ਨੂੰ ਇਹ ਦੇ ਦਿਓ ਬਿਲਡਰਾਂ ਨੂੰ, ਇਹਨਾਂ ਤੋਂ ਆਪਾਂ ਪੈਸੇ ਲੈ ਲਓ, ਉਹ ਪੈਸਿਆਂ ਨਾਲ ਆਪਾਂ ਸ਼ਹਿਰਾਂ 'ਚ ਆਲੇ ਦੁਆਲੇ ਇਕਨੋਮਿਕਲੀ ਵੀਕਰ ਸੈਕਸ਼ਨਾਂ ਲਈ ਘਰ ਬਣਾ ਦਿਓ ਜਿਹਦਾ ਮਤਲਬ ਇਹ ਹੁਣ ਸ਼ਹਿਰਾਂ ਦੇ ਵਿੱਚ ਜਿਹੜੇ ਪਿੰਡਾਂ 'ਚ ਹੁੰਦੇ ਸੀ ਨਾ ਗਰੀਬਾਂ ਦੇ ਵਿਹੜੇ ਅੱਡ, ਇਹ ਹੁਣ ਸ਼ਹਿਰਾਂ 'ਚ ਵਿਹੜੇ ਬਣਾਉਣ ਲੱਗੇ ਹੋਏ ਨੇ, ਜੋ ਇਹਨਾਂ ਦੀ ਸਕੀਮ ਆ।
ਜੀ।
ਹੋਣਾ ਇਹਨਾਂ ਤੋਂ ਕੁਝ ਨਹੀਂ, ਜੋ ਇਹਨਾਂ ਦੀ ਸੋਚ ਆ ਮੈਂ ਉਹ ਦੱਸ ਰਿਹਾ ਸੋ ਇਸ ਕਰਕੇ ਸਭ ਤੋਂ ਮਾੜੀ ਸਿੱਧਾ ਡਾਕਾ ਜੀ ਇਹ।
ਜੀ।
ਇਹਨਾਂ ਨੂੰ ਪਤਾ ਕੀ ਆ, ਜਿਹੜਾ ਕਹਿੰਦੇ ਸਾਨੂੰ ਸਭ ਪਤਾ, ਇਹਨਾਂ ਨੂੰ ਕੱਖ ਨਹੀਂ ਪਤਾ ਹੁੰਦਾ। ਇਹਨਾਂ ਨੂੰ ਪਰ ਇਹ ਪਤਾ ਹੁੰਦਾ ਵੀ ਯਾਰ ਲੋਕਾਂ ਦਾ ਦੁੱਖ ਇਹ ਆ, ਦੁੱਖ ਦੀ ਰਗ ਤੇ ਉਂਗਲੀ ਧਰ ਦਿੰਦੇ ਨੇ, ਬਾਕੀ ਸਾਡੇ ਤੇ ਛੱਡੋ। ਜਦੋਂ ਲੋਕ ਕਹਿੰਦੇ ਸੀ ਪੈਸੇ ਕਿੱਥੋਂ ਆਉਣਗੇ, 20,000 ਕਰੋੜ ਰੁਪਈਆ ਰੇਤੇ ਚੋਂ ਕੱਢੂ, 34,000 ਕਰੋੜ ਰੁਪਈਆ ਸਰਕਾਰੀ ਟੈਂਡਰਾਂ ਚੋਂ ਕੱਢੂ। ਕਿਵੇਂ ਜੀ? ਦਿੱਲੀ 'ਚ ਇੱਕ ਪੁਲ ਸੀ 275 ਕਰੋੜ ਦਾ ਸੀ, ਉਹੀ ਟੈਂਡਰ ਮੈਂ ਦੁਬਾਰੇ ਲਾਇਆ 175 ਕਰੋੜ ਦਾ 100 ਕਰੋੜ ਨਿਕਲਿਆ ਹੈ ਨਾ, ਐ ਕੱਢੂ 34,000। ਕੁਲਦੀਪ ਧਾਲੀਵਾਲ ਕਹਿੰਦਾ ਸੀ ਸਭ ਤੋਂ ਵੱਡਾ ਸਕੈਂਡਲ ਆ ਜਿਹੜਾ ਪਿੰਡਾਂ 'ਚ ਲਾਕਿੰਗ ਟਾਈਲਾਂ ਦਾ
ਜੀ।
ਕਹਿੰਦਾ MLA ਨੇ, BDO ਨੇ, DDP ਨੇ ਰਲ ਕੇ ਭੱਠੀਆਂ ਲਾ ਲੀਆਂ, ਮਨ ਮਰਜ਼ੀ ਦੇ ਰੇਟਾਂ ਨਾਲ ਉਹ ਲਾਈਆਂ।
ਹੂੰ।
ਅੱਜ ਇਹ ਦੱਸ ਦੇਣ ਵੀ ਇਹਨਾਂ ਦਾ ਕੋਈ ਵੀ ਟੈਂਡਰ ਆ ਜਿਹੜਾ ਪਹਿਲੇ ਟੈਂਡਰ ਨਾਲੋਂ ਘੱਟ ਰੇਟ 'ਚ ਹੋਇਆ
ਜੀ।
ਜਿਹੜੇ ਕੇਸ ਬਣਾਏ ਸੀ ਆਸ਼ੂ ਬਰੀ, ਉਹ ਆਪਣਾ ਸ਼ਾਮ ਸੁੰਦਰ ਅਰੋੜਾ ਬਰੀ, ਨਸ਼ਿਆਂ ਦਾ ਕੇਸ ਪਾਇਆ ਹੋਇਆ ਮਜੀਠੀਏ ਤੇ ਉਹ ਜਾਮ ਹੋ ਗਿਆ। ਹੁਣ ਕੇਸ ਆਮਦਨ ਤੋਂ ਵੱਧ ਜਾਇਦਾਦ ਦਾ ਪ੍ਰਚਾਰ ਆਏ ਹੋ ਰਿਹਾ ਵੀ ਅਸੀਂ ਨਸ਼ਾ ਸਮਗਲਰ ਫੜ ਲਿਆ
ਜੀ।
ਉਹ ਇਹ ਥੁੱਕੀ ਬੜੇ ਪਕਾਉਂਦੇ ਨੇ, ਇਹਨਾਂ ਦੇ ਪੱਲੇ ਕੋਈ ਗੱਲ ਹੈ ਨਹੀਂ। ਠੀਕ ਆ, ਪੰਜਾਬ 'ਚ ਅਫਰਾ ਤਫਰੀ ਫੈਲ ਰਹੀ ਆ, ਕੇਂਦਰ ਸਰਕਾਰ ਵੀ ਇਹ ਚਾਹੁੰਦੀ ਹੈ ਪੰਜਾਬ 'ਚ ਅਫਰਾ ਤਫਰੀ ਫੈਲੇ, ਪਰ ਕਈ ਵਾਰ ਹੁੰਦਾ ਨਾ, ਨਰ ਚਾਹਤ ਕੁਛ ਔਰ ਔਰੇ ਕੋ ਔਰੇ ਭਈ, ਚਿੱਤ ਵਿੱਚ ਰਹਿਓ ਠੌਰ, ਨਾਨਕ ਫਾਸੀ ਗਲ ਪੜੀ। ਹੁਣ ਇਹਨਾਂ ਦੇ ਪੈਰਾਂ 'ਚ ਜੂਲ ਪੈ ਗਏ ਇਹ, ਜਿਹੜਾ ਇਹਨਾਂ ਨੇ ਪੰਗਾ ਲੈ ਲਿਆ ਜਿਵੇਂ ਕਹਿੰਦੇ ਹੁੰਦੇ ਆ ਬੋਕ ਦੇ ਸਿੰਗਾਂ ਨੂੰ ਹੱਥ ਲਾ ਕੇ, ਹੁਣ ਇਹਨਾਂ ਨੂੰ ਭੱਜਣ ਨੂੰ ਰਾਹ ਨਹੀਂ ਹੁੰਦਾ
ਜੀ। ਜੀ।
ਸੋ ਇਹ ਇਸ ਕਰਕੇ ਪੰਜਾਬੀਆਂ ਨੇ ਜੁਰਤ ਨਾਲ ਪਹਿਲਾਂ ਲੜੇ ਨੇ, ਹੁਣ ਵੀ ਲੜਨਗੇ। ਇੱਕ ਗੱਲ ਮੰਨ ਲੈਣੀ ਚਾਹੀਦੀ ਆ ਖੇਤ ਖਤਮ ਪੰਜਾਬ ਖਤਮ, ਖੇਤ ਖਤਮ ਕਿਸਾਨ ਖਤਮ, ਸਾਰਾ ਜਿਵੇਂ ਕਹਿੰਦਾ ਮਤਲਬ ਸਾਰਾ ਇਕੱਠ ਆ ਜਿਹੜਾ ਉਹ ਸਾਧ ਦੀ ਭੂਰੀ ਤੇ ਆ।
ਜੀ, ਮਾਲੀ ਸਾਹਿਬ, ਇੱਥੇ ਮੈਂ ਸਵਾਲ ਕਰਨਾ ਚਾਹੁੰਦਾ ਵੀ ਜਿਹੜੀ ਜ਼ਮੀਨ ਲੈਂਡ ਪੂਲਿੰਗ ਦੇ ਰਾਹੀਂ ਜ਼ਬਰਦਸਤੀ ਸਰਕਾਰ ਲੈਣਾ ਚਾਹੁੰਦੀ, ਕਿ ਪ੍ਰਵਾਸੀਆਂ ਦੇ ਲਈ ਰਸਤੇ ਖੁੱਲੇ ਕਰ ਰਹੀ ਹੈ?
ਨਹੀਂ, ਦੇਖੋ ਜੀ, ਉਹ ਇੱਕ ਵੱਖਰਾ ਮਸਲਾ ਪ੍ਰਵਾਸੀਆਂ ਦਾ ਫਲੈਟ ਲੈ ਕੇ ਰਹਿਣਾ ਸੌਖਾ?
ਜੀ। ਜੀ।
ਪੈਸੇ ਕਿੱਥੋਂ ਆਉਣਗੇ ਜੀ? ਪ੍ਰਵਾਸੀਆਂ ਨੂੰ ਕੀ ਮੁਫਤ ਦੇ ਦੇਣਗੇ? ਹਾਂ, ਇਹ ਤਾਂ ਠੀਕ ਆ, ਕੋਈ ਉਹ ਲੋਕ ਜਿਵੇਂ ਸਾਡੇ ਬੱਚੇ ਬਾਹਰਲੇ ਦੇਸ਼ਾਂ 'ਚ ਜਾ ਰਹੇ ਨੇ ਵੀ ਯਾਰ ਉੱਥੇ ਸਿਸਟਮ ਵਧੀਆ, ਐਂ ਵਧੀਆ, ਕਿਸੇ ਨੂੰ ਇਹ ਲੱਗਦਾ ਹੋਵੇ ਯਾਰ ਪੰਜਾਬ ਵਧੀਆ, ਪੈਸੇ ਵਾਲਾ ਬੰਦਾ ਹੋਵੇ, ਇੱਧਰ ਆ ਕੇ ਉਹ ਰਹਿਣ ਲੱਗ ਜੇ, ਘਰ ਵੀ ਪਾ ਲੇ।
ਜੀ।
ਚੰਡੀਗੜ੍ਹ 'ਚ ਲਏ ਹੋਏ ਨੇ ਜੀ ਘਰ ਬਥੇਰਿਆਂ ਨੇ, ਅਫਸਰਾਂ ਨੇ, ਹੋਰਾਂ ਨੇ, ਇਹੋ ਜਿਹਾ ਕੁਝ ਤਾਂ ਹੋ ਜਾਊ। ਪਰ ਐ ਹੋਵੇ ਵੀ ਇਹ ਸਾਰੇ ਪ੍ਰਵਾਸੀ ਇੱਥੇ ਵਸਾ ਦੇਣਗੇ। ਜੇ ਪ੍ਰਵਾਸੀਆਂ ਨੂੰ ਵਸਾਉਣਾ ਹੋਵੇ, ਕਿੰਨੇ ਤਾਂ ਪਲਾਟ, ਕਿੰਨੇ ਕਿੰਨੇ ਫਲੈਟ ਖਾਲੀ ਪਏ ਨੇ, ਉਹਨਾਂ 'ਚ ਕਿਉਂ ਨਹੀਂ ਵਸਦੇ ਫਿਰ
ਜੀ?
ਹਾਂ, ਕਈ ਗੱਲਾਂ ਇਹ ਕਰਦੇ ਨੇ, ਜਿਵੇਂ ਝੁੱਗੀਆਂ ਝੌਂਪੜੀਆਂ ਬਣਾ ਉਹਨਾਂ ਨੂੰ ਜੀ ਅਸੀਂ ਫਲੈਟ ਦੇਣੇ ਆ, ਚੰਡੀਗੜ੍ਹ ਚੰਗੀਆਂ ਸਕੀਮਾਂ ਚਲਾਉਂਦੇ ਨੇ ਇਹ ਹਾਲ ਤਾਂ ਇਹ ਆ, ਪਿੰਡਾਂ ਦੇ ਵਿੱਚ ਵੀ ਜਿਹੜੇ 5 ਮਰਲੇ ਦੇ ਪਲਾਟ ਦਿੱਤੇ ਨੇ, ਜਿਨ੍ਹਾਂ ਨੂੰ ਵੇਚ ਨਹੀਂ ਸਕਦੇ, ਉਹ ਵੀ ਗਾਹਾਂ 2 ਨੰਬਰ 'ਚ ਵਿਕੀ ਜਾਂਦੇ ਨੇ।
ਜੀ।
ਪੰਜਾਬ 'ਚ ਕੋਈ ਰਹਿਣ ਦੀ ਘਰ ਦੀ ਸਮੱਸਿਆ ਹੈ ਨਹੀਂ ਪੰਜਾਬੀਆਂ ਖਾਤਰ ਖਾਸ ਕਰਕੇ ਵੀ ਪੰਜਾਬੀ ਐਂ ਪੈਂਦੇ।
ਜੀ
ਹੁਣ ਆਹ ਦੇਖੋ, ਦੂਜੀ ਗੱਲ ਆ ਜੀ, ਵਸੋਂ ਵੱਧ ਰਹੀ ਆ, ਸਾਂਝੇ ਪਰਿਵਾਰ ਖਿੰਡ ਰਹੇ ਨੇ।
ਹੂੰ।
ਉਹਨਾਂ ਕਾ ਅਗਲਾ ਆਪਦਾ ਇੰਤਜ਼ਾਮ ਕਰ ਲੈਂਦਾ, ਪਿੰਡ ਵਾਲਾ ਵੀ ਸ਼ਹਿਰਾਂ ਵਾਲਾ ਪਰਿਵਾਰ ਵੀ ਅੱਡ ਹੁੰਦੇ ਨੇ, ਭਰਾ ਵੀ ਅੱਡ ਹੁੰਦੇ ਨੇ, ਆਪਦੇ ਘਰ ਵੀ ਪਾ ਲੈਂਦੇ ਨੇ।
ਜੀ।
ਇਹੋ ਜਿਹਾ ਚੱਲਦਾ ਰਹਿੰਦਾ ਦੁਨੀਆ 'ਚ ਸਾਰਾ ਸਿਸਟਮ ਇਹੋ ਜਿਹਾ
ਜੀ।
ਸੋ ਇਸ ਪੱਖੋਂ ਪਰ ਤੁਸੀਂ ਅਸੈਸਮੈਂਟ ਬਣਾਓ, ਸਰਵੇ ਕੀ ਕਰੋ ਸਾਰਾ ਵੀ ਲੋੜਾਂ ਕੀ ਨੇ, ਸਮੱਸਿਆਵਾਂ ਕੀ ਆ, ਕਿਵੇਂ ਹੱਲ ਹੋਊ।
ਜੀ,
ਜੇ ਤੁਹਾਡਾ ਸਿਰਫ ਇਹੀ ਆ ਵੀ ਰਾਮ ਨਾਮ ਕੀ ਲੂਟ ਹੈ, ਲੂਟ ਸਕੇ ਤਾਂ ਲੂਟ, ਵੀ ਜੋ ਲੁੱਟਿਆ ਜਾਂਦਾ ਲੁੱਟ ਕੇ ਆਪਦਾ ਫੁਰ ਮਾਰ ਜੋ ਉਡਾਰੀ। ਚੋਣਾਂ ਇੰਨੀਆਂ ਮਹਿੰਗੀਆਂ ਕਰਤੀਆਂ, ਰਹਿਣ ਸਹਿਣ ਐਡਾ ਮਹਿੰਗਾ ਕਰਤਾ। ਜਿਹੜਾ ਕਹਿੰਦਾ ਸੀ एमएलए के पास सिर्फ एक कमरे का फ्लैट होना चाहिए, उसके लिए कोई सिक्योरिटी नहीं होनी चाहिए, ये लोगों के लिए होना चाहिए, उसके पास डिस्क्रिशनरी कोटा फंड नहीं होना चाहिए जो अपनी मर्जी ਨਾਲ ਦੇ ਸਕੇ।
ਜੀ।
15 ਕਰੋੜ ਕਰਤਾ ਸੀ ਐਮਐਲਏ ਖਾਤਰ ਦਿੱਲੀ, ਤੇ 5 ਕਰੋੜ ਇਹਨਾਂ ਨੇ ਵੀ ਕਰਤਾ। ਸਿਕਿਉਰਿਟੀ ਦਾ ਹਾਲ ਤੁਸੀਂ ਦੇਖ ਲਓ, ਕੋਠੀਆਂ ਦਾ ਹਾਲ ਦੇਖ ਲਓ ਤੁਸੀਂ
ਜੀ।
ਹੁਣ ਸਮੱਸਿਆ ਪਤਾ ਕੀ ਆ ਜੀ, ਦੇਖੋ ਜਿਹੜੇ ਪਹਿਲੇ ਲੀਡਰ ਸੀ, ਪਾਰਟੀਆਂ ਸੀ, ਉਹਨਾਂ ਨੇ ਕੀਤਾ ਪੰਜਾਬ ਦਾ ਨੁਕਸਾਨ, ਇਹਨਾਂ ਨੂੰ ਤਾਂ ਹੀ ਲਿਆਂਦਾ ਪਰ ਉਹਨਾਂ ਦੇ ਇੱਕ ਧਿਰ ਸੀ, ਧੜਾ ਸੀ, ਬਾਪ ਜਦੋਂ ਔਖੀਆਂ ਹਾਲਤਾਂ ਨੇ ਉਹ ਕੱਟ ਜਾਂਦੇ ਸੀ ਬਈ ਜੀ ਇਹਨਾਂ ਦੇ ਐਮਐਲਏ ਨਾਲ ਤਾਂ ਬੰਦਾ ਨਹੀਂ ਖੜਨਾ ਕੋਈ ਵੀ ਧੜੇ ਖੜ ਜੇ, ਜੇ ਪਿੰਡਾਂ 'ਚ ਵਿਰੋਧ ਹੋਊ, ਕਿਹੜਾ ਖੜੂ ਮੈਨੂੰ ਦੱਸੋ।
ਜੀ। ਜੀ।
ਜਿਹੜਾ ਬਾਜਵਾ ਸਾਹਿਬ ਨੇ ਚਾਹੇ ਗਲਤ ਪ੍ਰਸੰਗ 'ਚ ਗੱਲ ਕੀਤੀ ਸੀ ਵੀ ਕਿਹੋ ਜਿਹਾ ਮਟੀਰੀਅਲ ਆ ਗਿਆ,
ਹਾਂਜੀ,
ਪਰ ਆਮ ਘਰਾਂ ਦੇ ਬੰਦੇ ਆ ਗਏ, ਆਮ ਘਰਾਂ ਦੇ ਬੰਦੇ ਉਹ ਵੀ ਆਉਣੇ ਚਾਹੀਦੇ ਜਿਨ੍ਹਾਂ ਨੂੰ ਅਕਲ ਹੋਵੇ, ਜਿਨ੍ਹਾਂ 'ਚ ਸਿਆਸਤ ਕਰਨ ਦੀ ਸਮਰੱਥਾ ਹੋਵੇ।
ਬਿਲਕੁਲ ਜੀ, ਬਿਲਕੁਲ।
ਤੁਸੀਂ 92 ਗੁੰਗੇ ਪਹਿਲਵਾਨ ਖੜੇ ਕਰ ਲਏ। ਆਹ ਮਾਲਵਿੰਦਰ ਕੰਗ ਐਮਪੀ ਆ, ਉਹਨੇ ਇੱਕ ਟਵੀਟ ਕੀਤਾ ਉਹ 'ਚ ਦੱਸੋ ਗਲਤ ਕੀ ਸੀ ਵੀ ਯਾਰ ਆਪਾਂ ਕਿਸਾਨਾਂ ਦਾ ਇੰਨਾ ਫਾਇਦਾ ਕੀਤਾ, ਆਪਾਂ ਨੂੰ ਉਹਨਾਂ ਨਾਲ ਗੱਲ ਕਰ ਲੈਣੀ ਚਾਹੀਦੀ ਆ।
ਜੀ, ਜੀ।
ਕੀ ਗਲਤ ਸੀ ਇਹ 'ਚੋਂ? ਹੁਣ ਵੀ ਸਰਕਾਰ ਵੀ ਕਹਿੰਦੀ ਹੈ ਨਾ ਵੀ ਸਾਡੇ ਦਰਵਾਜ਼ੇ ਖੁੱਲੇ ਨੇ। ਮਤਲਬ ਇੰਨੇ ਡਰਦੇ ਨੇ ਅੰਦਰੋਂ, ਇੰਨੇ ਕਮਜ਼ੋਰ ਨੇ, ਮਤਲਬ ਉਹਦਾ ਟਵੀਟ ਡਿਲੀਟ ਕਰਾਤਾ। ਫੇਸਬੁੱਕ ਤੇ ਉਹਦਾ ਚੱਲ ਰਿਹਾ ਹਾਲੇ ਵੀ।
ਹਾਂਜੀ ਹਾਂਜੀ।
ਇਹਨਾਂ ਨੇ ਕੀ ਕੀਤਾ, ਜਦੋਂ ਪਤਾ ਕੀਤਾ ਨਾ ਸਾਰਾ ਅਸੀਂ ਆਲੇ ਦੁਆਲੇ ਵੀ ਹੁੰਦਾ ਕੀ ਆ, ਹਰ ਇੱਕ ਦਾ ਜਿਹੜਾ ਖਾਤਾ ਇਹਨਾਂ ਦੀ ਪਹੁੰਚ 'ਚ ਆ, ਜਾਂ ਹਰ ਇੱਕ ਦੇ ਨਾਲ ਐਡਮਿਨ ਲਾਇਆ ਹੋਇਆ, ਐਮਐਲਏ ਦੇ ਨਾਂ ਤੇ ਜਿਹੜੇ ਟਵੀਟ ਹੁੰਦੇ ਨੇ ਆਪੇ ਕਰੀ ਜਾਂਦੇ ਨੇ, ਨਾਂ ਇਹਨਾਂ ਦਾ, ਕੰਟਰੋਲ ਉਹਨਾਂ ਦਾ ਫੇਸਬੁੱਕ ਤੇ ਉਹਦਾ ਕੰਟਰੋਲ ਹੈ ਨਹੀਂ ਸੀ, ਜਾਂ ਉਹਨੇ ਹਟਾਤਾ।
ਜੀ। ਹੂੰ।
ਐਕਸ ਤੇ ਨਾਲ ਇਹਨਾਂ ਦਾ ਬੰਦਾ ਫਿੱਟ ਕੀਤਾ ਸੀ, ਉਹਨੇ ਡਿਲੀਟ ਕਰਤਾ। ਹੁਣ ਉਹਨੇ ਐਡੀ ਲੜਾਈ ਤਾਂ ਲੜਨੀ ਨਹੀਂ। ਹੁਣ ਕਈ ਲੋਕ ਉਹਨੂੰ ਕਹੀ ਜਾਂਦੇ ਨੇ ਭੱਜ ਗਿਆ ਜੀ, ਮੋਕ ਮਾਰ ਗਿਆ ਜੀ।
ਹਾਂਜੀ।
ਹੁਣ ਉਹਨੇ ਐ ਥੋੜ੍ਹਾ ਵੀ ਆਮ ਆਦਮੀ ਪਾਰਟੀ ਨਾਲ ਲਕੀਰ ਕੱਢ ਕੇ ਲੜਾਈ ਲੜਨੀ। ਉਹਨੇ ਇੱਕ ਗੱਲ ਕਹੀ ਆ, ਉਹਦਾ ਜੋ ਲੋਕਾਂ ਤੇ ਅਸਰ ਹੋਣਾ ਸੀ ਹੋ ਗਿਆ
ਜੀ।
ਸੋ ਇਸ ਕਰਕੇ ਤਾਨਾਸ਼ਾਹ ਪਾਰਟੀ ਆ, ਨਾ ਤਾਂ ਪਾਰਟੀ ਦੇ ਅੰਦਰ ਕਿਸੇ ਨੂੰ ਬੋਲਣ ਦਿੰਦੇ ਨੇ, ਜੋ ਬਾਹਰ ਬੋਲਦਾ ਉਹਨੂੰ ਡਰਾ ਵੀ ਦਿੰਦੇ ਨੇ। ਸੁਖ ਵਿਲਾਸ ਦੇ ਕਾਗਜ਼ ਆ ਗਏ, ਆਪਾਂ ਢਾਉਣਾ ਨਹੀਂ, ਸਕੂਲ ਬਣਾਉਣਾ, ਹਰ ਇੱਕ ਕਮਰੇ ਦੇ ਨਾਲ ਇੱਕ ਉਹ ਹੋਊਗਾ ਸਵਿਮਿੰਗ ਪੂਲ, ਮੈਂ ਬੈਠੂਗਾ ਉਹਦੇ ਉੱਤੇ, ਜਿਹੜੀ ਮਸ਼ੀਨ ਹੁੰਦੀ ਹੈ ਢਾਉਣ ਵਾਲੀ, ਆਪਾਂ ਸੜਕ ਕੇ ਪੱਟਣੀ ਆ, ਹੋਰ ਨਹੀਂ ਕੁਝ ਕਰਨਾ। 2.5 ਸਾਲ ਬਾਅਦ ਇਹਨੂੰ ਕਾਗਜ਼ ਲੱਭੇ ਤੇ ਕੀ ਕਰ ਲਿਆ ਸੁਖ ਵਿਲਾਸ ਦਾ ਜੀ? ਪਹਾੜਾਂ ਚੋਂ ਕੱਢੂ ਪੈਸੇ, ਪਹਾੜਾਂ 'ਚ ਦੱਬੇ ਹੋਏ ਨੇ ਉਹ ਸੁਖਬੀਰ ਕਹਿੰਦਾ ਤੂੰ ਝਾਕ ਕੇ ਦੇਖ ਮੇਰੇ ਹੋਟਲ ਵੱਲ, ਬਾਕੀ ਗੱਲਾਂ ਛੱਡ।
ਜੀ।
ਮਤਲਬ ਇੱਕ ਐਲਾਨ ਕਰ ਦੋ ਜੀ, ਉਹ ਪਤਾ ਚੁੱਪ ਕਰ ਜਾ, ਵਿਧਾਨ ਸਭਾ 'ਚ ਕਹਿ ਰਿਹਾ ਰਾਜਾ ਵੜਿੰਗ ਨੂੰ, ਨਹੀਂ 3 ਦਿਨਾਂ ਬਾਅਦ ਵੀ ਚੁੱਪ ਕਰੇਗਾ, ਜਿਹਦਾ ਮਤਲਬ ਫੜੂ ਮੈਂ ਤੈਨੂੰ ਬੱਸ ਬਾਡੀਆਂ ਵਾਲੇ
ਜੀ।
ਹੁਣ ਤਾਂ ਅਗਲੇ ਕਹਿੰਦੇ ਨੇ ਵੀ ਆਹ ਸੋਨੇ ਦੇ ਗਹਿਣੇ ਨੇ ਜਿਹੜੇ, ਇਹ ਦਿਨੋਂ ਦਿਨ ਭਾਰੀ ਕਿਵੇਂ ਹੋਈ ਜਾਂਦੇ ਨੇ
ਜੀ।
ਸੋ ਇਹ ਇਸ ਕਰਕੇ ਆਮ ਆਦਮੀ ਪਾਰਟੀ ਆ ਜਿਹੜੀ, ਪੱਕੀ ਗੱਲ ਆ, ਮੈਂ ਤਾਂ ਕਿਹਾ, ਮੈਂ ਲਿਖਤੀ ਕਿਹਾ, ਮੈਂ 27 ਤੋਂ ਬਾਅਦ ਪੰਜਾਬ ਦੇ ਲੋਕ ਕਿਹਾ ਕਰਨਗੇ ਇੱਕ ਹੁੰਦੀ ਸੀ ਆਮ ਆਦਮੀ ਪਾਰਟੀ ਹੁਣ ਇਹ ਕਹਿੰਦਾ ਮੈਂ ਬਿਹਾਰ 'ਚ ਸਾਰੀਆਂ ਚੋਣਾਂ ਲੜੂ, ਇਹਦਾ ਬਿਹਾਰ ਛੁੱਟਣਾ, ਉੱਥੇ ਉਹੀ ਕੰਮ ਕਰੂ ਵੀ ਵੋਟਾਂ ਬਾਹਰਲੀਆਂ ਜਿੰਨੀਆਂ ਖਰਾਬ ਕਰ ਸਕਦੇ ਕਰੋ ਤਾਂ ਕਿ ਭਾਜਪਾ ਦੀ ਸਰਕਾਰ ਬਣ ਜੇ, ਕਾਂਗਰਸ, ਕਿਉਂਕਿ ਕਾਂਗਰਸ ਮੁਕਤ ਭਾਰਤ ਕਰਨ ਲਈ ਸੰਦ ਆ ਇਹ ਮੋਦੀ ਦੇ ਹੱਥ 'ਚ ਜਿੱਥੇ ਉਹ ਕੰਮ ਲੈਂਦੇ ਨੇ ਉਹ ਲੈ ਲੈਂਦੇ ਨੇ, ਜਿੱਥੇ ਨਹੀਂ ਹੈਗੇ।
ਜੀ। ਜੀ। ਜੀ।
ਹੁਣ ਇਹ ਹਾਰ ਗਏ, ਇਹ ਦਿੱਲੀ ਆਪਣੀ ਸਿਆਸਤ ਕਿਉਂ ਨਹੀਂ ਕਰਦੀ ਜੀ? ਸਾਰਾ ਲੰਗਲਾਣਾ ਪੰਜਾਬ 'ਚ ਲਿਆ ਕੇ ਕਿਉਂ ਥੋਪਤਾ?
ਸੋ ਮਾਲੀ ਸਾਹਿਬ, ਪੰਜਾਬ ਦੇ ਮੁੱਦਿਆਂ ਤੇ ਤੁਸੀਂ ਲੰਬੀ ਗੱਲਬਾਤ ਕੀਤੀ ਹੈ ਗਹਿਰਾਈ ਦੇ ਨਾਲ, ਆਪ ਜੀ ਦਾ ਤਹਿ ਧੰਨਵਾਦ ਕਰਦੇ ਹਾਂ ਬਹੁਤ ਬਹੁਤ।
ਸ਼ੁਕਰੀਆ ਜੀ, ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।